ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਹੈ ਜੀ, ਆਹ ਦੇਖੋ ਤੁਸੀਂ ਕਿੰਨਾ ਪਾਣੀ ਨਾਲ ਹੋਇਆ ਨੁਕਸਾਨ। ਗੁਲਾਬਾ ਭੈਣੀ ਤੇ ਗੁਲਾਬਾ ਭੈਣੀ, 3 ਨੰਬਰ ਗੱਟੀ, ਮਾਧਵ ਨਗਰ, ਹੋਰ ਕਾਫੀ ਸਾਰੇ ਪਿੰਡ ਜੋ ਕਿ ਇਸ ਪਾਣੀ ਦੀ, ਸਤਲੁਜ ਪਾਣੀ ਦੀ ਲਪੇਟ ਵਿੱਚ, ਡਿਸਟ੍ਰਿਕਟ ਫਾਜ਼ਿਲਕਾ ਤੋਂ ਲਪੇਟ ਵਿੱਚ ਆਇਆ ਪਿੰਡ, ਕਾਫੀ ਨੁਕਸਾਨ ਹੋ ਚੁੱਕਿਆ ਜੀ। ਕਿੰਨੀ ਮਿਹਨਤ ਕਰਦੇ ਹੋਏ।
ਪੂਰਾ ਲੋਡ ਹੈ ਇੱਥੇ ਨਾ, ਪੂਰਾ ਲੋਡ ਹੈ ਇੱਥੇ ਨਾ ਪਾਣੀ ਦਾ, ਪੂਰਾ ਜ਼ਮੀਨ।
ਹਾਂਜੀ, ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੰਗਲ ਸਿੰਘ ਜੀ।
ਅੱਛਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਢਾਣੀ ਸੱਦਾ ਸਿੰਘ ਤੋਂ।
ਅੱਛਾ ਜੀ, ਤੇ ਜੋ ਇਹ ਤੁਹਾਡੇ ਰਾਹਤ ਸਮੱਗਰੀ ਜੋ ਪਹੁੰਚਾਈ ਗਈ ਹੈ, ਇਹ ਕਿਹਨਾਂ ਵੱਲੋਂ ਪਹੁੰਚਾਈ ਗਈ ਹੈ ਜੀ?
ਇਹ ਫੌਜੀ ਸਾਹਿਬ ਹੈਗੇ ਆ ਝਾਰਖੰਡ ਦੇ, ਓਮ ਪ੍ਰਕਾਸ਼ ਸਿੰਘ।
ਅੱਛਾ ਜੀ।
ਉਹਨਾਂ ਵੱਲੋਂ ਆਈ ਹੈ।
ਅੱਛਾ ਜੀ।
ਤੇ ਉਹਨਾਂ ਦਾ ਬੜਾ ਧੰਨਵਾਦ ਕੀਤਾ ਜਾਂਦਾ ਕਿ ਸਾਡੇ ਮਨੇ ਬੱਚਿਆਂ ਲਈ ਸੇਵਾ ਉਹਨਾਂ ਕੀਤੀ ਆ।
ਠੀਕ ਹੈ ਜੀ।
ਹਾਂਜੀ।
ਰਾਹਤ ਸਮੱਗਰੀ ਵਿੱਚ ਕੀ ਕੀ ਤੁਹਾਨੂੰ ਭੇਜਿਆ ਗਿਆ ਫੌਜੀ ਸਾਹਿਬ ਵੱਲੋਂ?
ਰਸ, ਬਿਸਕੁਟ, ਇਹ ਚੀਜ਼ਾਂ ਮਿਲੀਆਂ ਨੇ ਸਾਨੂੰ।
ਠੀਕ ਹੈ ਜੀ।
ਹਾਂਜੀ।
ਅੱਛਾ ਜੀ। ਤੇ ਤੁਹਾਡਾ ਪ੍ਰਸ਼ਾਸਨ ਦੇ ਬਾਰੇ ਕੀ ਕਹਿਣਾ ਹੈ ਜੀ ਤੁਹਾਡਾ?
ਦੇਖੋ ਜੀ, ਆਪਣੇ ਤਾਂ ਢਾਣੀ ਸੁਭਾਵ ਸਿੰਘ ਦੇ ਨਾਲ ਹੀ ਸੱਦਾ ਸਿੰਘ ਦੀ ਹੈਗੀ ਆ, ਢਾਣੀ ਸੁਭਾਵ ਸਿੰਘ। ਕੋਈ ਉੱਥੇ ਚੀਜ਼ ਨਹੀਂ ਪਹੁੰਚੀ ਹਾਲੇ ਤੱਕ, ਮਤਲਬ ਵੀ ਅਸੀਂ ਇੱਥੇ ਦਾ ਮਤਲਬ ਕੋਈ ਆਪਣੇ ਕੋਲ ਨਹੀਂ ਆਇਆ। ਢਾਣੀ ਸੱਦਾ ਸਿੰਘ ਵਿੱਚ ਪਹੁੰਚਿਆ, ਸ਼ਾਇਦ ਜਦੋਂ ਵੀ ਉਹ ਮਿਲਿਆ, ਆਪਾਂ ਨੂੰ ਮਿਲ ਜਾਏਗਾ। ਹਾਂ।
ਇਸ ਪਾਣੀ ਦੀ ਮਾਰ ਹੇਠ ਆਏ ਕਿਹੜੇ ਕਿਹੜੇ ਪਿੰਡ ਆਏ ਆ ਜੀ? ਤੁਸੀਂ ਮਾੜਾ ਜਿਹਾ ਥੋੜਾ ਵਿਸਤਾਰ ਨਾਲ ਦੱਸੋ।
ਇੱਕ ਤਾਂ ਗੁਲਾਬਾ ਭੈਣੀ।
ਅੱਛਾ ਜੀ।
ਢਾਣੀ ਸੱਦਾ ਸਿੰਘ।
ਜੀ, ਜੀ।
ਪਿੰਡ ਰੇਤੇ ਵਾਲੀ ਭੈਣੀ।
ਅੱਛਾ ਜੀ।
ਝੰਗੜ ਭੈਣੀ, ਰਾਮ ਸਿੰਘ ਵਾਲੀ ਤੱਕ, ਦੋਨਾ ਨਾਨਕਾ 1 ਨੰਬਰ ਗੱਟੀ, ਕਾਫੀ ਪਿੰਡ ਮਤਲਬ ਇਹਦੀ ਲਪੇਟ ਚ ਆ ਕੇ ਮਾਰੇ ਗਏ ਆ।
ਅੱਛਾ ਜੀ।
ਹਾਂ।
ਯਾਨੀ ਕਿ 20 ਤੋਂ 25 ਪਿੰਡ ਹੈਗੇ ਆ ਜੀ।
ਹਾਂਜੀ, 10 ਤੋਂ 12 ਪਿੰਡ ਜਾਂ ਲਾਸਟ 13 ਤੱਕ ਵੀ 25 ਪਿੰਡ ਹੋਣਗੇ।
ਠੀਕ ਹੈ ਜੀ।
ਆਸ ਪਾਸ ਤੇ।
ਠੀਕ ਹੈ।
ਹਾਂ, ਇੱਥੇ ਆਪਣੇ ਲਾਗੇ ਤਾਂ 10-12 ਅੱਗੇ।
ਇਹ ਕਿਸ ਇਲਾਕੇ 'ਚ ਹੈ? ਕਿ ਡਿਸਟ੍ਰਿਕਟ ਕਿਹੜਾ ਪੈਂਦਾ ਜੀ?
ਫਾਜ਼ਿਲਕਾ ਜੀ।
ਅੱਛਾ ਜੀ, ਫਾਜ਼ਿਲਕਾ।
ਹਾਂਜੀ।
ਠੀਕ ਹੈ ਜੀ।
ਤਹਿਸੀਲ ਫਾਜ਼ਿਲਕਾ, ਡਿਸਟ੍ਰਿਕਟ ਫਾਜ਼ਿਲਕਾ।
ਠੀਕ ਹੈ। ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹ ਕੀਤੀ ਜਾਂਦੀ ਹੈ ਕਿ ਸਾਨੂੰ ਇਹਨਾਂ ਮੁਸੀਬਤਾਂ ਤੋਂ ਕੱਢਣ, ਕਿਸੇ ਤਰੀਕੇ ਸਾਨੂੰ ਕੁਝ ਮਿਲਿਆ ਜਾਵੇ, ਮਤਲਬ ਵੀ ਬਾਹਰ ਸੇਫ ਥਾਂ ਤੇ ਬਿਠਾਉਣ।
ਅੱਛਾ ਜੀ।
ਹਾਂ, ਪਹਿਲਾਂ ਤਾਂ ਬੋਲੇ ਨਹੀਂ, ਹੁਣ ਬੋਲਦੇ ਆ ਵੀ ਮਤਲਬ ਅਸੀਂ ਬਿਠਾਵਾਂਗੇ।
ਤੇ ਵੀਰ ਜੀ, ਇਹ ਤੁਹਾਡੇ ਤੱਕ ਪ੍ਰਸ਼ਾਸਨ ਨੇ ਜੋ ਰਾਸ਼ਨ ਸਮੱਗਰੀ ਜੋ ਪਹੁੰਚਾਈ ਗਈ ਹੈ ਤੁਹਾਡੇ?
ਨਹੀਂ ਜੀ, ਆਪਣੇ ਢਾਣੀ ਨਹੀਂ ਪਹੁੰਚੀ।
ਅੱਛਾ, ਨਹੀਂ ਆਈ ਜੀ। ਕੋਈ ਪਸ਼ੂਆਂ ਲਈ ਚਾਰਾ?
ਨਹੀਂ।
ਕੁਛ ਨਹੀਂ ਪਹੁੰਚਾਇਆ ਗਿਆ?
ਐਮਪੀ ਸਾਹਿਬ ਨੇ ਭੇਜਿਆ ਸੀ।
ਅੱਛਾ ਜੀ।
ਸਰਦਾਰ ਸ਼ੇਰ ਸਿੰਘ ਭਾਇਆ ਸਾਹਿਬ ਨੇ।
ਅੱਛਾ ਜੀ।
ਉਹਨਾਂ ਭੇਜਿਆ।
ਅੱਛਾ ਜੀ।
ਬਾਕੀ ਆਪਾਂ ਤਾਂ ਮਤਲਬ ਵੀ ਜਿਹੜਾ ਆਪਣੇ ਕੋਲ ਹੈਗਾ ਸੀ, ਆਪਾਂ ਤਾਂ ਮਤਲਬ ਪਹਿਲੇ ਲਿਆ ਹੀ ਨਹੀਂ, ਆਪਣੇ ਕੋਲ ਹੈਗਾ ਸਾਰਾ ਕੁਛ ਹਾਲੇ ਤੱਕ। ਜਿਨ੍ਹਾਂ ਦੀ ਤੂੜੀ ਨਹੀਂ ਹੈਗੀ ਜਾਂ ਚਾਰਾ ਨਹੀਂ ਹੈਗਾ ਸੀ, ਉਸ ਟਾਈਮ ਮਤਲਬ ਵੀ ਸਾਡਾ ਹੈਗਾ ਸੀ, ਹੁਣ ਸਾਡੇ ਕੋਲ ਵੀ ਨਹੀਂ ਰਹਿ ਗਿਆ, ਹੁਣ ਸਾਰੇ ਮਤਲਬ ਐਂਡ ਹੋ ਚੁੱਕਿਆ ਹੈ।
ਅੱਛਾ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ। ਦੇਖੋ ਜੀ ਸਾਰੇ ਮੇਰੇ ਵੀਰ।
ਇੱਕ ਇੱਥੇ ਤੁਹਾਡੇ ਏਰੀਏ ਦੀ ਹੋਰ ਵੀਡੀਓ।
ਬਹੁਤ ਸਾਰੇ ਪਿੰਡ ਇਸ ਪਾਣੀ ਦੀ ਲਪੇਟ ਵਿੱਚ, ਸਤਲੁਜ ਰਿਵਰ ਦੇ, ਜੋ ਕਿ ਬਹੁਤ ਸਾਰੇ ਪਿੰਡ ਲਪੇਟ ਵਿੱਚ ਆਏ ਹੋਏ ਆ ਜੀ।
ਨਾ, ਨਾ।
3 ਨੰਬਰ ਗੱਟੀ, ਗੱਟੀ ਰਾਜੋਕੀ, ਗੁਲਾਬਾ ਬੈਣੀ, ਬਹੁਤ ਸਾਰੇ ਕਾਫੀ ਪਿੰਡ ਹੈਗੇ ਆ ਜੀ ਜੋ ਇਹ ਤੁਹਾਡੇ ਲਪੇਟ ਵਿੱਚ ਆਏ ਹੋਏ ਆ ਜੀ ਪਾਣੀ ਦੀ। ਪਾਣੀ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ ਜੀ।
ਉਹ ਮੇਰੇ ਨਾਲ ਵੈਸੇ ਵੀ ਹਾਸ ਮਜ਼ਾਕ ਦੇ ਬੜੇ ਸ਼ੌਕ ਆ। ਹਾਸ ਮਜ਼ਾਕ ਦੇ ਗਾਲਾਂ ਬੜੀ ਉਹ ਗਾਲਾਂ ਕੋਈ ਨਹੀਂ ਕੱਢਦਾ, ਕੋਈ ਮਜ਼ਾਕ ਬਹੁਤ ਕਰਦਾ ਸੀ।
ਅੱਛਾ ਵੀਰ ਜੀ, ਪਾਣੀ ਦਾ, ਅੱਛਾ ਵੀਰ ਜੀ, ਪਾਣੀ ਦਾ ਕੀ ਹੁਣ ਵਹਾਅ ਹੈਗਾ ਜੀ? ਇਹ ਪਾਣੀ ਦਿਨੋਂ ਦਿਨ ਘਟ ਰਿਹਾ ਜਾਂ ਵੱਧ ਜਾ ਰਿਹਾ?
ਵੱਧਦਾ ਜਾ ਰਿਹਾ ਹੈ।
ਅੱਛਾ, ਵੱਧ ਰਿਹਾ ਜੀ।
ਹਾਂਜੀ।
ਅੱਛਾ ਜੀ।
ਪਾਣੀ ਬਹੁਤ ਵੱਧਦਾ ਰਿਹਾ ਹੈ। ਹੁਣ ਵੀ ਮਤਲਬ ਸਵੇਰ ਤੋਂ ਕਾਫੀ 1.5 ਫੁੱਟ ਤਕਰੀਬਨ ਵੱਧ ਚੁੱਕਾ ਹੈ।
ਠੀਕ ਹੈ ਜੀ।
ਹਾਂ, ਪਾਣੀ ਤਾਂ ਵਧੀ ਜਾਂਦਾ ਦਿਨੋਂ ਦਿਨ। ਪਹਿਲਾਂ ਥੋੜਾ ਸੀ, ਦੋ ਕੁ ਦਿਨ ਹੋ ਗਏ, ਕਾਫੀ ਹੋ ਗਿਆ, ਹੁਣ ਮਤਲਬ ਵੀ ਓਵਰ ਹੋ ਗਿਆ ਪਾਣੀ ਤੇ ਹਾਲੀ ਓਵਰ ਹੀ ਚੱਲੀ ਜਾਂਦਾ ਹੈ। ਹੁਣ ਮੰਨ ਲਓ ਕਹਿੰਦੇ ਹੋਰ ਹੀ ਛੱਡਤਾ ਵੀ ਇਹ ਤਾਂ ਬਰਬਾਦੀ ਆ ਫਿਰ ਬੰਦਾ।
ਬਿਲਕੁਲ ਜੀ, ਬਿਲਕੁਲ। ਚਲੋ ਠੀਕ ਹੈ ਜੀ, ਤੁਹਾਡਾ ਬਹੁਤ ਧੰਨਵਾਦ। ਜੋ ਕਿ ਆਹ ਦੇਖੋ, ਫੌਜੀ ਸਾਹਿਬ ਦੇ ਪਰਿਵਾਰ ਤੇ ਫੌਜੀ ਸਾਹਿਬ ਦੀ ਟੀਮ ਵੱਲੋਂ ਜੋ ਕਿ ਰਾਹਤ ਸਮੱਗਰੀ ਪਹੁੰਚਾਈ ਗਈ ਸੀਗੀ, ਉਹ ਹੁਣ ਜੋ ਕਿ ਰਾਹਤ ਸਮੱਗਰੀ ਵੰਡ ਕੇ ਬੱਚਿਆਂ ਨੂੰ, ਛੋਟੇ ਛੋਟੇ ਨੰਨ੍ਹੇ ਮੁੰਨੇ ਬੱਚਿਆਂ ਨੂੰ ਵੰਡ ਕੇ ਵਾਪਸੀ ਪਹੁੰਚ ਰਹੇ ਜੀ। ਬਹੁਤ ਮਿਹਨਤ ਕਰਦੇ ਆ ਫੌਜੀ ਸਾਹਿਬ ਦੇ ਪਰਿਵਾਰ ਤੇ ਫੌਜੀ ਸਾਹਿਬ ਦੀ ਟੀਮ।
ਘਰੋਂ ਲੈ ਤੇ ਆ।
ਹੋਰ ਲਾਇਆ ਬੁਲਾ ਕੇ।
ਮੈਡਮ, ਸਤਿ ਸ੍ਰੀ ਅਕਾਲ। ਮੈਡਮ, ਕਿੱਥੇ ਆਓ ਤੁਸੀਂ?
ਅਸੀਂ ਆਏ ਸੀ ਇੱਧਰ ਆਪਣੇ ਸਵਾਇਆ ਸਿੰਘ ਦੀ ਢਾਣੀ ਵਾਲੀ ਸਾਈਡ।
ਠੀਕ ਹੈ ਜੀ।
ਸੱਦਾ ਸਿੰਘ ਦੀ ਢਾਣੀ ਹੋ ਗਈ, ਸਵਾਇਆ ਸਿੰਘ ਦੀ ਢਾਣੀ ਹੋ ਗਈ।
ਹਾਂਜੀ।
ਅਸੀਂ ਦੁੱਖ ਦੀ ਘੜੀ ਸੁਣ ਕੇ ਬੱਚਿਆਂ ਦੇ, ਅਸੀਂ ਕਿਹਾ ਚੱਲ ਬੱਚਿਆਂ ਨੂੰ ਕੋਈ ਰਾਸ਼ਨ ਦਾ ਮਤਲਬ ਦਾਨ।
ਹਾਂਜੀ, ਹਾਂਜੀ।
ਅਸੀਂ ਆਏ ਸੀਗੇ ਹੈਲਪ ਲਈ।
ਹਾਂਜੀ।
ਤੇ ਜਿੰਨਾ ਮਤਲਬ ਅਸੀਂ ਕਿਸੇ ਕੋਈ ਪਾਰਟੀ ਜਾਂ ਕੋਈ ਐਦਾਂ ਦਾ ਕੋਈ ਨਹੀਂ ਹੈਗਾ ਇਸ਼ੂ, ਸਿਰਫ ਅਸੀਂ ਆਪਦੇ ਮਤਲਬ ਦੇਖ ਕੇ ਇਨਸਾਨੀਅਤ ਦੇ ਨਾਤੇ ਅਸੀਂ ਆਏ ਸੀਗੇ।
ਹਾਂਜੀ। ਹਾਂਜੀ।
ਤੇ ਵੀ ਚਲੋ ਹੈਲਪ ਕਰ ਦਈਏ ਜਿੰਨੀ ਮਤਲਬ ਹੋ ਸਕਦੀ ਹੈ।
ਠੀਕ ਹੈ ਜੀ।
ਤਾਂ ਇਸ ਲਈ ਅਸੀਂ ਆਏ ਸੀਗੇ।
Thank you ma'am.
ਹਾਂਜੀ।
ਮੈਂ 15 ਸਾਲਾਂ ਤੋਂ ਸੀਗਾ, ਠੀਕ ਹੈ, ਮੈਨੂੰ ਪਤਾ ਕਿਹੜਾ ਬੰਦਾ ਕਿਵੇਂ, ਕਿਹੜਾ ਬੰਦਾ ਕਿਵੇਂ, ਕਿਹੜਾ ਨਹੀਂ, ਠੀਕ ਹੈ ਨਾ? ਸਾਰਿਆਂ ਨੂੰ ਆਪਾਂ
ਚਲੋ ਆ ਜਾਓ, ਹੋਰ ਆ ਜਾਓ ਬਈ, ਆ ਜਾਓ।
ਕੀ ਹੋ ਗਿਆ?
ਕੀ ਹੋ ਗਿਆ?
ਮੇਰੇ ਕੋਲ ਗੱਲ ਕੀਤੀ, ਮੈਨੂੰ ਦੱਸੋ ਆਪਾਂ। ਆਪਾਂ ਅੱਜ ਵੀ ਮਤਲਬ ਪਿੱਛੇ ਖੜ੍ਹਦੇ ਹਾਂ, ਆਪਣੇ ਬੱਚੇ ਹੈ ਨਹੀਂ ਆਪਣੇ, ਠੀਕ ਹੈ? ਪਿੱਛੇ ਆਪਾਂ ਖੜ੍ਹੇ ਹਾਂ। ਜਿਹੜਾ ਬੱਚੇ
ਦੇ ਦਿਓ, ਦੇ ਦਿਓ, ਕੁਛ ਨਹੀਂ, ਦੇ ਦਿਓ ਸਰ। ਆ ਵੀ ਇਹਨੂੰ ਹੋਰ ਫੜਾ ਦੇ, ਆ ਰਸ ਦੇ।
ਆਪਾਂ ਕਿ ਮਤਲਬ ਸਾਡੇ ਕੋਈ ਗੱਲ ਨਹੀਂ,
ਰਸ ਦੇ ਦਿਓ।
ਇਹ ਤਾਂ ਦੂਜਾ ਇੱਧਰ। ਚਲੋ, ਇਹਨਾਂ ਦੇ ਸਰਪੰਚ ਦੀ ਕੁੜੀ ਹੈਗੀ ਹੈ, ਫਿਰ ਬਾਅਦ ਚ ਇੱਕ ਇੱਕ ਦੇ ਦਿਓ, ਬਾਅਦ ਚ ਫਿਰ ਦੇ ਦਿਓ।
ਹਾਂ, ਇੱਕ ਮਿੰਟ, ਜਲਦੀ।
ਪਤਾ ਕੀ ਗੱਲ ਹੈ, ਜਿਹੜੇ ਜਿਹੜੇ ਲੈਂਦੇ ਜਾਂਦੇ ਨੇ, ਦੁਬਾਰਾ ਨਾ ਆਵੇ ਤੇ ਨਾਲੇ ਤੁਰਦੇ ਜਾਓ। ਹਾਂਜੀ, ਢਾਣੀ ਸੱਦਾ ਸਿੰਘ, ਉਹ ਉਧਰ ਵੱਖਰੀ ਢਾਣੀ ਹੈ। ਸੁਹਾਵਾ ਢਾਣੀ ਉਹ ਖੜੀ ਆ।
ਦੋ ਬੱਚਿਆਂ ਦਾ ਦੇ ਦੇ।
ਇਹਨਾਂ ਨੂੰ ਦੇ ਦਿਓ ਦੋ ਬੱਚਿਆਂ ਦਾ।
ਮੈਂ ਪੋਤੀ ਪੋਤੇ ਨੂੰ ਫੜਾਈ ਆਵਾਂ।
ਮੈਡਮ, ਤੁਸੀਂ ਇੱਕ ਇੱਕ ਜਣੇ ਨੂੰ ਫੜਾਈ, ਤੁਸੀਂ ਇੱਕ ਜਣੇ ਫੜਾਈ ਹੋ ਬਸ, ਮੈਂ ਉਹਦੀ ਫੋਟੋ ਕੀਤੀ ਆਉਂਦਾ। ਆ ਰਸ ਫੜਾਈ ਹੋ।
ਉਹ ਨਹੀਂ, ਉਹ ਮੈਡਮ ਦੇਣਾ ਹੈ, ਮੈਡਮ ਦੇਣਾ ਹੈ। ਉਹ ਮੈਡਮ ਦੇਣਾ ਇੱਧਰ, ਮੈਡਮ।
ਉਹ ਇੱਕ ਮਿੰਟ ਰੁਕ ਜਾ।